फोटो खिचा दो इवरन तो तो ਆ ਗੱਡੀ ਆਓ ਜੀ ਆ ਗੱਡੀ ਦੇ ਨਾਲ ਦੀ ਇੱਧਰ ਵੀ ਆ ਜਾਓ ਜੈਕਟ ਚੱਕ ਕੇ ਜੈਕਟ ਹੀ ਦੇ ਹਾਂਜੀ ਕਿ ਡੈੱਡ ਬੋਡੀ ਲੈ ਕੇ ਆਏ ਹੋ ਕੀ ਇਹ ਸਾਰਾ ਸਟੇਟਸ ਜੋ ਜਾਣਕਾਰੀ ਫਤਿਹ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਇਹ ਸਾਨੂੰ ਰੇਲਵੇ ਪੁਲਿਸ ਤੋਂ ਕਿਤੋਂ ਬਾਲ ਸਿੰਘ ਦਾ ਫੋਨ ਆਇਆ ਸੀ ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਵੀ ਇੱਥੇ ਚੋਟੀਆਂ ਕਲਾਂ ਫਾਟਕਾਂ ਤੇ ਇੱਕ ਡੈੱਡ ਬੋਡੀ ਆਈ ਹੈ ਉਹ ਅਸੀਂ ਲੈ ਕੇ ਆਏ ਆ ਇਹ ਗੁਰਵਿੰਦਰ ਸਿੰਘ ਨਾਂ ਦਾ ਵਿਅਕਤੀ ਹੈ ਇਹ ਚੋਟੀਆਂ ਕਲਾਂ ਦੇ ਰਹਿਣ ਵਾਲਾ ਇਹਦੇ ਪਿਓ ਦਾ ਨਾਂ ਸੁਚਾ ਸਿੰਘ ਹੈ ਇਹ ਪੱਲੇਦਾਰੀ ਦਾ ਕੰਮ ਕਰਦਾ ਸੀਗਾ ਔਰ ਇਹਨੇ ਬਹੁਤ ਖੁਸ਼ੀ ਕੀਤੀ ਹੈ ਉਹ ਅਸੀਂ ਲੈ ਕੇ ਇੱਥੇ ਆ ਕੇ ਮੂਰਤੀ ਜੀ ਰੱਖੀ ਹੈ ਉਹ ਬਾਕੀ ਸਵੇਰੇ ਦੇ ਵਾਰਸ ਆਉਣਗੇ ਉਹ ਕਾਰਵਾਈ ਕਰਾ ਕੇ ਤੇ ਲੈ ਦੇਖਣ ਦੇ ਵਿੱਚ ਉਮਰ ਕਿੰਨੀ ਕੀ ਲੱਗਦੀ ਹੈ ਸਰ ਉਮਰ ਇਹਦੀ 24 ਤੋਂ 25 ਸਾਲ ਦੇ ਕਰੀਬ ਹੋਊਗੀ ਇੱਕ ਕਿਹੜੇ ਪਿੰਡ ਦਾ ਰਹਿਣ ਵਾਲਾ ਲੱਗ ਰਹੀ ਝੂਟੀਆਂ ਕਲਾਂ ਦੇ ਰਹਿਣ ਵਾਲਾ ਜੀ ਕਿੰਨੀ ਪਰਿਵਾਰਿਕ ਦਾ ਪਤਾ ਲੱਗਿਆ ਕੁਝ ਕਿੰਨੀ ਜੀ ਪਰਿਵਾਰ ਇਹਦਾ ਫਾਦਰ ਉੱਥੇ ਹੀ ਸੀਗਾ ਜੀ ਜਦੋਂ ਲੈ ਕੇ ਆਂਦਾ ਪਿੰਡ ਦੀ ਪੰਚਾਇਤ ਵੀ ਉੱਥੇ ਹੀ ਉਹ ਅਸੀਂ ਲਿਆ ਕੇ ਦੇ ਇੱਥੇ ਸਿਵਲ ਹਸਪੀਟਲ ਵਿੱਚ ਰੱਖਤੀ ਹੈ ਮੇਰਾ ਨਾਮ ਸੋਚਾ ਸਿੰਘ ਜੀ ਸੋਚਾ ਸਿੰਘ ਜੀ ਤੁਸੀਂ ਕਿੱਥੇ ਖੜੇ ਹੋ ਤਾਂ ਕੀ ਹਾਸਾ ਹੋਇਆ ਤੇ ਇੱਥੇ ਜੀ ਮੇਰਾ ਬੇਟਾ ਇੱਥੇ ਰੇਲ ਗੱਡੀ ਠਾ ਆ ਗਿਆ ਹਾਂ ਜੀ ਜਿੱਥੇ ਹੁਣ ਖੜੇ ਆ ਇੱਥੇ ਜੀ ਕਿੰਨੀ ਉਮਰ ਦਾ ਸੀ ਹੋਊਗਾ 24 24 ਦੇ ਲਗਭਗ ਹੋਊਗਾ ਅੱਛਾ ਜੀ ਵਿਆਹ ਵਰ ਸੀ ਨਹੀਂ ਜੀ ਕਿੱਤੇ ਵਜੋਂ ਤੁਸੀਂ ਕੀ ਕੰਮ ਕਰਦੇ ਹੋ ਅਸੀਂ ਜੀ ਮਿਹਨਤ ਮਜ਼ਦੂਰੀ ਕਰਦੇ ਜਮੀਦਾਰ ਨੇ ਜੜੀ ਤੋਂ ਪਜਾਨੇ ਆ ਕਿੰਨੇ ਬੱਚੇ ਤੁਹਾਡੇ ਬੱਚੇ ਜੀ ਮੇਰੇ ਸੀਗੇ ਪੰਜ ਸੀਗੇ ਇੱਕ ਬੇਟਾ ਤਾਂ ਮੇਰਾ ਘਰੇ ਪਹਿਲਾਂ ਨਿੱਕਾ ਬਿਮਾਰ ਹੋ ਕੇ ਗੁਜ਼ਰ ਗਿਆ ਸੀਗਾ ਇਹ ਦਾ ਜਹਾ ਸਾਹ ਵਾਪਰ ਗਿਆ ਦੋ ਬੇਟੇ ਮੇਰੇ ਕੋਲੇ ਹੈਗੇ ਇੱਕ ਬੇਟੀ ਆ ਤੇ ਘਰੋਂ ਕਦੋਂ ਕਿੰਨੇ ਕੁ ਜਗਿਆ ਗਿਆ ਇਹ ਸਾਡੇ ਲੋਕ ਘਰੋਂ ਜੀ ਤੜਕੇ ਦੇ ਨਿਕਲਿਆ ਕਰੂ ਤੇ ਉਂ ਵੀ ਲੈ ਹੀ ਰਹਿੰਦਾ ਨਹੀਂ ਜਾਂਦਾ ਸੀ ਮੰਡੇ ਕੰਮ-ਕੰਮ ਕਰਨਾ ਕੀ ਕੰਮ ਕਰਦਾ ਮੰਡੇ ਪਾਪ ਹੋਰੀਆ ਬਾਰੀਆਂ ਦਾ ਕਰਦਾ ਸੀਗਾ ਮਾੜਾ ਮੋਟਾ ਕਿਤੇ ਕਿਤੇ ਮਿਲਦਾ ਸੀ ਮਾੜਾ ਮੋਟਾ ਅੱਛਾ ਜੀ ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਤੁਹਾਡਾ ਬਟਾ ਇਹ ਰੀਲ ਇਹ ਤਾਂ ਜਦੋਂ ਪਿੰਡ 'ਚ ਰੋਲਾ ਪੈ ਗਿਆ ਤੇ ਕਹਿੰਦੇ ਬੰਦਾ ਆ ਗਿਆ ਬੰਦਾ ਆ ਗਿਆ ਸਾਡੇ ਪਿੰਡ ਤੇ ਜਵਾਕ ਇੱਥੇ ਆਵੇਂ ਆ ਜਾਂਦੇ ਹੋ ਫਿਰ ਜਾ ਕੇ ਸਾਨੂੰ ਕਹਿੰਨੇ ਘਰ ਜਾ ਕੇ ਦੱਸਿਆ ਅਸੀਂ ਤਾਂ ਹੁਣ ਸਤੋਰੀ ਬੈਠੇ ਵੀ ਕਰਨੀ ਕਿਸੇ ਕੰਮ ਤੇ ਗਿਆ ਜਾਂ ਕਿਤੇ ਹੋਰ ਗਿਆ ਚਲੋ ਆ ਜਾਊਗਾ ਅੱਗੇ ਬਨੇਰੇ ਹੋਏ ਆ ਜਾਂਦਾ ਸੀਗਾ ਪਰੇਸ਼ਾਨ ਸੀ ਜੀ ਮੈਂਟਲੀ ਸੀ ਉਹਨੇ ਥੋੜਾ ਜਿਹਾ ਸੀਗਾ ਜੀ ਨਿਸ਼ਾਬੱਤੋ ਹੀ ਕਰਦੇ ਸੀ ਕਰਦਾ ਉਹ ਮਾੜਾ ਮੋਟਾ ਪਰ ਮੇਰੇ ਸਾਹਮਣੇ ਨਹੀਂ ਸੀ ਕਰਦਾ ਜੀ ਇੱਧਰਲੇ ਬੁੱਤੀ ਰੇਲਵੇ ਸਿੰਘ ਜੀ ਬੁੱਤੀ ਵਾਲੇ ਵਜਦੀ ਬੁੱਤੀ ਵਾਲੇ ਰੇਲਵੇ ਸਿੰਘ ਜੀ ਪਿੰਡ ਦਾ ਇਹਨਾਂ ਦਾ ਬੁੱਤੀਆਂ ਨਾ ਨਹੀਂ ਨਹੀਂ ਪਿੰਡ ਦੇ ਬੁੱਤੀ ਵਾਲੇ ਕਹਿੰਦੇ ਸੀ ਪਿੰਡ ਚੋਟੀਆਂ ਨੂੰ ਟੋੜਦਾ ਦੀ ਗੱਲ ਇਹ ਮੇਰਾ ਇਹ ਐਸਐਸ ਜੀ ਸਰਜੀਤ ਸਿੰਘ ਹੈ ਜੀ ਸਰਜੀਤ ਸਿੰਘ ਜੀ ਇੱਕ ਰੇਲਵੇ ਦੇ ਉੱਤੋਂ ਬੋਡੀ ਮਿਲੀ ਹੈ ਕਿੱਥੋਂ ਮਿਲੀ ਹੈ ਕੀ ਸਥਿਤੀ ਹੈ ਕੀ ਹੈ ਸਟੇਟਸ ਇਹ ਜੀ ਸਾਨੂੰ ਸਟੇਸ਼ਨ ਮਾਸਟਰ ਡਕਰੂ ਦੀ ਮੈਸੇਜ ਮਿਲਿਆ ਸੀਗਾ ਜੀ ਵੀ ਚੋਟੀਆਂ ਫਾਟਕ ਦੇ ਲੱਗ ਗਏ ਕਿਲੋਮੀਟਰ ਨੰਬਰ 88 ਦਾ 89 ਤੇ ਪਾਵਰ ਦੇ ਨਾਲ ਕੋਈ ਇੱਕ ਵਿਅਕਤੀ ਟਕਰਾਇਆ ਤੇ ਉੱਥੇ ਮੌਕੇ ਤੇ ਆਏ ਆ ਤੇ ਉਹਦੀ ਮੌਤ ਹੋ ਚੁੱਕੀ ਹੈ ਤੇ ਹੁਣ ਸਮਾਜ ਸੇਵਾ ਸੁਸਾਇਟੀ ਦੀ ਮਦਦ ਨਾਲ ਅਸੀਂ ਇਹਨੂੰ ਚੱਕ ਕੇ ਸਿਵਲ ਹਸਪਤਾਲ ਮੋਤੀਚ ਰਖਾਉਣ ਲੱਗੇ ਅਗਲੀ ਕਾਰਵਾਈ ਕੱਲ ਨੂੰ ਕਿਉਂ ਅਮਰ ਚਲਾਈ ਜਾਈਗੀ ਕਿੰਨੀ ਕੁਮਰ ਦਾ ਇਹ ਦੇਖਣ ਨੂੰ ਲੱਗਦਾ ਸੀਗਾ ਸਰਦਾਰ ਜੀ ਮੋਨਾ ਇਹ 23 24 ਸਾਲ ਦਾ ਮੋਨਾ ਹੈ ਮੁੰਡਾ ਲੜਕਾ ਹੈ ਤੇ ਚੋਟੀਆਂ ਕਲਾਂ ਦਾ ਹੀ ਇਹ ਸਾਨੂੰ ਪਤਾ ਲੱਗਿਆ ਵੀ ਇੱਥੋਂ ਦਾ ਹੀ ਹੈ ਵਾਰਸਾ ਨੂੰ ਹੋਰ ਹੀ ਪਤਾ ਲੱਗਾ ਤੁਹਾਨੂੰ ਜੀ ਹਾਂਜੀ ਵਾਰਸਾ ਮੌਕੇ ਤੇ ਹੀ ਹੈ ਜੀ ਉਹਨਾਂ ਦਾ ਕੀ ਕਹਿਣਾ ਹੈ ਕੋਈ ਉਹਨਾਂ ਦਾ ਕਹਿਣਾ ਜੀ ਇਹ ਦਿਮਾਗੀ ਪਰੇਸ਼ਾਨ ਰਹਿੰਦਾ ਸੀਗਾ ਜੀ ਤੇ ਬਾਕੀ ਅਗਲੀ ਤਫਤੀਸ਼ ਕੱਲ ਕਰਾਂਗੇ ਜੀ ਮੌਕੇ ਤੇ ਤੁਸੀਂ ਆ ਕੇ ਕੀ ਦੇਖਿਆ ਜੀ ਆ ਕੇ ਦੇਖਿਆ ਜੀ ਇਹ ਜਿਹੜੀ ਧੌਣ ਹੈ ਇਹਦੀ ਥੜ੍ਹ ਨਾਲੋਂ ਅਲੱਗ ਹੈ ਖੁਦ ਕਿਸੇ ਕੀਤੀ ਹੋਈ ਹੈ ਇਹ ਜੀ ਲਜਾਪਦੀ ਹੈ